ਗਵਾਂਢੀਆਂ ਦੀ ਨੂੰਹ ਤੇ ਗਵਾਂਢੀਆਂ ਦਾ ਮੁੰਡਾ ਆਪਸ ਵਿੱਚ ਗੱਲਬਾਤ ਕਰ ਲੈਂਦੇ ਆ। ਫਿਰ ਜਿਹੜਾ ਗੁਆਂਢੀਆਂ ਦਾ ਮੁੰਡਾ ਹੁੰਦਾ, ਉਹ ਗੁਆਂਢੀਆਂ ਦੀ ਨੂੰਹ ਨੂੰ ਆਪਣੇ ਘਰ ਬੁਲਾ ਲੈਂਦਾ ਤੇ ਉਹਦੇ ਨਾਲ ਉਹ ਚੀਜ਼ ਕਰਦਾ, ਤੁਹਾਨੂੰ ਪਤਾ ਹੀ ਹੈ ਮੈਂ ਕੀ ਕਹਿਣਾ ਚਾਹਣਾ। ਤੇ ਫਿਰ ਉਹ ਫੋਟੋਆਂ ਖਿੱਚ ਕੇ ਰੱਖ ਲੈਂਦਾ ਤੇ ਫੋਟੋਆਂ ਬਾਅਦ ਦੇ ਵਿੱਚ ਉਸਦੇ ਘਰ ਵਾਲੇ ਨੂੰ ਵਿਖਾਉਂਦਾ ਵੀ ਆਹ ਵੇਖ, ਤੇਰੀ ਘਰ ਵਾਲੀ ਮੇਰੇ ਨਾਲ ਬਿੱਡਾਂ ਤੇ ਪਈ ਆ। ਤੇ ਜਿਹਦੇ ਕਰਕੇ ਉਹਦਾ ਘਰ ਵਾਲਾ ਦਿਮਾਗੀ ਟੈਨਸ਼ਨ ਲੈ ਜਾਂਦਾ ਵੀ ਇਹ ਕੀ ਹੋ ਗਿਆ, ਮੈਂ ਤਾਂ ਇਹ ਚੀਜ਼ ਸੋਚੀ ਨਹੀਂ ਸੀ। ਤੇ ਬਾਅਦ ਵਿੱਚ ਆਪਣੀ ਘਰ ਵਾਲੀ ਨਾਲ ਕਲੇਸ਼ ਪਾਉਂਦਾ। ਗੱਲਬਾਤ ਕੀ ਹੁੰਦਾ, ਸਾਰਾ ਮਸਲਾ ਕੀ ਹੁੰਦਾ, ਕਿਉਂ ਫਿਰ ਇਹ ਖਬਰ ਦੁਨੀਆ ਤੇ ਵਾਇਰਲ ਹੁੰਦੀ ਆ, ਕੀ ਗੱਲਬਾਤ ਆ, ਸਾਰਾ ਮਸਲਾ ਕੀ ਆ, ਆਜੋ ਤੁਹਾਨੂੰ ਮੈਂ ਦੱਸੂੰਗਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਗੱਲਬਾਤ ਕਰਦੇ ਆਂ ਵੀ ਇੱਕ ਘਰ ਵਾਲੀ ਦੀਆਂ ਵੀਡੀਓ ਲੀਕ ਕਰਤੀਆਂ, ਫੋਟੋਆਂ ਲੀਕ ਕਰਤੀਆਂ ਇੱਕ ਛੋਟੇ ਮੱਤ ਦੇ ਬੰਦੇ ਨੇ, ਜਿਹਦੇ ਕਰਕੇ ਉਹਦਾ ਪਰਿਵਾਰ ਉਜਾੜ ਕੇ ਰੱਖਤਾ ਉਸ ਬੰਦੇ ਨੇ। ਉਸ ਦੇ ਹੀ ਪਿੰਡੋਂ ਇੱਕ ਬੰਦਾ ਜਿਹਦੇ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਸਾਰਾ ਮਸਲਾ ਕੀ ਆ, ਗੱਲਬਾਤ ਕੀ ਹੋਈ ਸੀ, ਸਾਰੀ ਗੱਲਬਾਤ ਕੀ ਹੋਈ ਸੀ, ਸਾਰਾ ਸਿਸਟਮ ਕੀ ਸੀਗਾ ਉਹ। ਬਾਈ ਜੀ, ਕੀ ਹਾਲ ਚਾਲ ਆ?
ਠੀਕ ਹੈ ਬਈ।
ਬਾਈ, ਕੀ ਗੱਲਬਾਤ ਕੀ ਹੋਈ ਆ, ਸਾਰਾ ਮਸਲਾ ਕੀ ਆ, ਉਹ ਗੱਲ ਦਾ ਵਿੱਚੋਂ ਕੀ ਸਿਸਟਮ ਆ ਬਾਈ?
ਬਈ ਯਾਰ ਐਡਾ ਘਟੀਆ ਇਨਸਾਨ ਆ ਬੰਦਾ ਉਹ ਹਨਾ, ਜਿਹਨੇ ਕਿਸੇ ਦੀ ਇੱਜ਼ਤ ਬਾਰੇ ਨਹੀਂ ਸੋਚਿਆ। ਠੀਕ ਆ ਨਾ, ਚੱਲ ਜੇ ਕਿ ਬੰਦੇ ਦੀ ਦੁਸ਼ਮਣੀ ਹੁੰਦੀ ਹੈ ਨਾ ਤਾਂ ਬੰਦਾ ਸਿੱਧਾ ਹਿੱਕ 'ਚ ਵੱਜੇ ਅਗਲੇ ਦੇ, ਪਰ ਆ ਜਿਹੜੀਆਂ ਬਚਕਾਨੀਆਂ ਹਰਕਤਾਂ ਕਰਨੀਆਂ ਚੰਗੀਆਂ ਨਹੀਂ ਹੁੰਦੀਆਂ। ਸਾਡੇ ਪਿੰਡ ਦਾ ਉਹਨੇ ਜਮਾਂ ਨਾਂ ਬਦਨਾਮ ਕਰਕੇ ਰੱਖਤਾ, ਨਾਲੇ ਉਹਨੇ ਘਰ ਉਜਾੜਤਾ। ਹੁਣ ਨਾਲੇ ਆਪ ਜੇਲ੍ਹ 'ਚ ਬੈਠਾ, ਸਜ਼ਾ ਭੁਗਤੀ ਜਾਊ ਭੁਗਤੀ ਜਾਊ ਸਾਰੀ ਜ਼ਿੰਦਗੀ, ਤੇ ਨਾਲੇ ਉਹ ਬੰਦੇ ਜਿਹੜੇ ਉੱਠ ਗਏ ਉਹਨਾਂ ਨੇ ਮੁੜ ਕੇ ਨਹੀਂ ਆਉਣਾ। ਠੀਕ ਆ, ਮੈਂ ਤੈਨੂੰ ਗੱਲ ਦੱਸਦਾ ਬਈ, ਉਹਨਾਂ ਦੇ ਵਿਆਹ ਹੋਏ ਨੂੰ ਹੋ ਗਏ ਛੇ ਸਾਲ, ਤੇ ਉਹਦੀ ਜਿਹੜੀ ਮ- ਮੰਨ ਲਾ ਮੁੰਡੇ ਦੀ ਮਾਂ ਗਈ, ਉਹ ਥੋੜੀ ਜਿਹੀ ਤੈਨੂੰ ਪਤਾ ਜਿਵੇਂ ਬੁੜੀਆਂ ਨਹੀਂ ਇਕੱਠੀਆਂ ਹੋ ਕੇ ਬਹਿ ਜਾਂਦੀਆਂ, ਤੁਹਾਡੇ ਛੇ ਸਾਲ ਹੋ ਗਏ ਤੁਹਾਡੇ ਕੋਈ ਜਵਾਕ ਨਹੀਂ ਹੋਇਆ ਹਨਾ, ਤੂੰ ਇਹਨਾਂ ਨੂੰ ਕਹਿੰਦੀ ਨਹੀਂ ਜਾਂ ਉਹ ਨਹੀਂ ਕਰਦੀ, ਫਲਾਨਾ ਨਹੀਂ ਕਰਦੀ, ਜਾਂ ਤੇਰੀ ਨੂੰਹ ਨੂੰ ਦਵਾਈ ਦੱਪਾ ਦਵਾਉਣਾ ਨਹੀਂ, ਤੂੰ ਕੋਈ ਹੋਰ ਵਿਆਹ ਕਰਾ ਦੇ ਇਹਦਾ। ਤੇ ਚੱਲ ਭਾਈ ਉਹ ਟੌਂਟ ਮਾਰਦੀ ਰਹੀ ਆਪਦੀ ਨੂੰਹ ਨੂੰ ਵੀ ਤੁਹਾਡੇ ਬੱਚਾ ਨਹੀਂ ਹੁੰਦਾ, ਨਹੀਂ ਫਿਰ ਮੈਂ ਹੋਰ ਵਿਆਹ ਕਰ ਦੂੰਗੀ ਇਹਦਾ, ਜਾਂ ਤੁਸੀਂ ਇਲਾਜ ਕਰਾਓ। ਇਹਨਾਂ ਨੇ ਭਾਈ ਦੋਨਾਂ ਜਣਿਆਂ ਨੇ ਟੈਸਟ ਟੂਸਟ ਕਰਾਏ। ਜਦੋਂ ਟੈਸਟ ਕਰਾਏ ਤੇ ਟੈਸਟ ਵੀ ਉਹ ਬੰਦੇ 'ਚ ਨੁਕਸ ਸੀਗਾ ਵੀ ਕੋਈ ਹੋਊਗਾ ਮਾੜਾ ਮੋਟਾ ਹਨਾ। ਤੇ ਉਹ ਜਦੋਂ ਉੱਥੋਂ ਟੈਸਟ ਕਰਾਏ ਤੇ ਜਦੋਂ ਬੰਦੇ 'ਚ ਨੁਕਸ ਸੀ, ਉਹਨੇ ਆਪਦੀ ਸੱਸ ਨੂੰ ਦੱਸਤਾ ਕਿ ਵੀ ਤੂੰ ਤਾਂ ਮੈਨੂੰ ਕਹੀ ਜਾਂਦੀ ਵੀ ਇਹਦਾ ਦੂਜਾ ਵਿਆਹ ਕਰੂੰਗਾ, ਦੂਜਾ ਕਿਹੜਾ ਫਿਰ ਇਹਦੇ ਜਵਾਕ ਹੋ ਜਾਊਗਾ ਜਦੋਂ ਨੁਕਸ ਸੀ ਇਹਦੇ 'ਚ, ਵੀ ਮੇਰੇ 'ਚ ਤਾਂ ਕੋਈ ਨੁਕਸ ਹੈ ਨਹੀਂ। ਉਹ ਫੇਰ ਵੀ ਕਹੇ ਨਾ ਨਾ ਤੇਰੇ 'ਚ ਨੁਕਸ ਹੋ, ਮੇਰੇ ਮੁੰਡੇ 'ਚ ਕੀ ਨੁਕਸ ਆ, ਉਹ ਤਾਂ ਦੁੱਧਾਂ ਮੱਖਣਾ ਨਾਲ ਪਲਿਆ ਫਲਾਨਾ ਧੌਂਕਾ ਹਨਾ, ਜਿਵੇਂ ਵੀ ਹੁੰਦਾ। ਚੱਲ ਬਈ ਉਸ ਤੋਂ ਬਾਅਦ ਕੀ ਹੁੰਦਾ, ਉਹ ਜਨਾਨੀ ਨੂੰ ਐਂ ਹੋ ਜਾਂਦਾ ਵੀ ਯਾਰ ਵੀ ਮੇਰੇ ਪਰਿਵਾਰ ਦੇ ਥੋੜੇ ਜਿਹੇ ਗਰੀਬ ਆ ਬੰਦੇ ਹਨਾ, ਵੀ ਦੂਜੀ ਵਾਰ ਵਿਆਹ ਕਿਵੇਂ ਕਰਨਗੇ, ਵੀ ਕਿਉਂ ਨਾ ਮੈਂ ਇੱਥੇ ਜਵਾਕ ਲੈ ਲਾਂ। ਤੇ ਉਹਨਾਂ ਨੇ ਗੁਆਂਢੀਆਂ ਦੇ ਮੁੰਡੇ ਨਾਲ ਗੱਲਬਾਤ ਕਰ ਲੈਂਦੀ ਆ। ਜਦੋਂ ਗੱਲਬਾਤ ਕਰ ਲੈਂਦੀ ਆ, ਦੋ ਤਿੰਨ ਸਾਲ ਉਹਦੇ ਨਾਲ ਰਿਲੇਸ਼ਨ 'ਚ ਰਹਿੰਦੀ ਆ, ਫੋਟੋਆਂ ਫਾਟੋਆਂ, ਉਹ ਬੰਦਾ ਪਤਾ ਨਹੀਂ ਕੀ ਆ ਉਹਦੇ ਦਿਮਾਗ 'ਚ ਬਈ ਜ਼ਹਿਰ ਪਾਲੀ ਬੈਠਾ ਸੀਗਾ। ਉਹ ਬਈ ਫੋਟੋਆਂ ਵੀ ਖਿੱਚਦਾ, ਜਦੋਂ ਜਾਂਦੀ ਉਦੋਂ ਫੋਟੋਆਂ ਖਿੱਚਦਾ, ਜਦੋਂ ਰਿਲੇਸ਼ਨ ਬਣਾਉਂਦੇ ਉਦੋਂ ਵੀਡੀਓ ਬਣਾਉਂਦੇ। ਜੇ ਉਹਨੇ ਪਤਾ ਨਹੀਂ ਕਿੰਨੀਆਂ ਕੁ ਇਕੱਠੀਆਂ ਕਰਕੇ ਰੱਖੀ ਬੈਠਾ ਸੀ ਉਹ। ਠੀਕ ਹੈ, ਤਿੰਨ ਸਾਲ ਰੱਖਦਾ ਰਿਲੇਸ਼ਨ ਉਹਦੇ ਨਾਲ। ਇੱਕ ਦਿਨ ਕੀ ਹੁੰਦਾ ਬਾਈ, ਉਹ ਸਾਰੀਆਂ ਫੋਟੋਆਂ ਇਹਦੇ ਬੰਦੇ ਨੂੰ ਦਿਖਾ ਦਿੰਦਾ। ਜਦੋਂ ਦਿਖਾ ਦਿੰਦਾ ਵੀ ਆਹ ਦੇਖ ਤੇਰੀ ਘਰ ਵਾਲੀ ਦੀਆਂ ਫੋਟੋਆਂ ਤੇ ਵੀਡੀਓ, ਤੂੰ ਮੇਰੇ ਨਾਲ ਕਹਿੰਦਾ ਕੀਤੀ ਸੀ ਨਾ ਹਰਕਤ, ਮੈਂ ਤੈਨੂੰ ਉਹ ਵੀ ਦੱਸੂ ਕੀ ਗੱਲ ਸੀ ਇਹਨਾਂ ਦਾ। ਤੇ ਬਈ ਜਦੋਂ ਦਿਖਾ ਦਿੰਦਾ ਬੰਦਾ ਬਹੁਤ ਮਿਹਨਤਾਂ ਕਰਦਾ ਵੀ ਬਈ ਯਾਰ ਤੂੰ ਨਾ ਇਹ ਕੰਮ ਨਾ ਇਹ ਕਰ ਨਾ ਕਰ, ਤੇ ਪਰ ਉਹ ਮੰਨਦਾ ਨਹੀਂ, ਕਹਿੰਦਾ ਮੈਂ ਵਾਇਰਲ ਕਰਨੀ ਹੈ, ਮੈਂ ਐਂ ਕਰਨੀ ਫਲਾਨਾ ਕਰਨੀ ਹੈ। ਬਈ ਉਹਨੂੰ ਗੁੱਸਾ ਤਾਂ ਚੜਿਆ, ਪਹਿਲਾਂ ਤੈਨੂੰ ਆਇਆ ਸੀਗਾ ਵੀ ਇਹਦਾ ਇਹਨੂੰ ਇਹਨੂੰ ਬਲੇਟਦਾ ਫੋਨ ਫੜਾਂ ਇਹਦਾ ਵੀ ਉਹਨੂੰ ਬਣਾਵਾਂ ਜੇ, ਪਰ ਉਹਨੇ ਕੀ ਕੀਤਾ, ਉਹਦੇ ਬਈ ਘਰ ਵਾਲੀ ਨਾਲ ਜਾ ਕੇ ਲੜਿਆ, ਤੂੰ ਇਹ ਕੀ ਕੀਤਾ, ਤੂੰ ਆਹ ਕੀਤਾ, ਤੂੰ ਫਲਾਨਾ ਕੀਤਾ। ਉਹ ਕਹਿੰਦੀ ਤੇਰੀ ਮਾਂ ਨੇ ਇਹ ਗੱਲਾਂ ਕੀਤੀਆਂ, ਮੈਂ ਤਾਂ ਸੀ ਤੇਰੇ ਵੀ ਤੇਰੇ ਤਾਂ ਹੈ ਨਹੀਂ ਸੀ ਉਹ ਚੀਜ਼, ਤੇ ਵੀ ਮੈਂ ਹੁਣ ਮੈਨੂੰ ਐ ਸੀ ਵੀ ਚੱਲ ਜਵਾਕ ਹੋ ਜਾਊਗਾ, ਜੇ ਮੈਨੂੰ ਕੀ ਪਤਾ ਸੀ ਵੀ ਉਹ ਮੈਨੂੰ ਵਰਤੂਗਾ। ਠੀਕ ਆ। ਉਸ ਤੋਂ ਬਾਅਦ ਭਾਈ ਉਹ ਇੱਕ ਵੀਡੀਓ ਬਣਾ ਕੇ ਤੇ ਆਪਦਾ ਗੋਲੀਆਂ ਖਾ ਕੇ ਆਪਦੀ ਜੀਵਨ ਲੀਲਾ ਖਤਮ ਕਰ ਦਿੰਦੇ ਆ। ਗੱਲ ਪਤਾ ਕਿੱਥੋਂ ਆ ਬਈ ਇਹਨਾਂ ਦੀ ਇਹਨਾਂ ਦੀ ਦੁਸ਼ਮਣੀ ਸੀਗੀ, ਇਹ ਹੈ ਚਾਚੇ ਤਾਇਆਂ ਦੇ ਮੁੰਡੇ ਹੀ ਆ, ਇਹ ਵੱਟ ਪਿੱਛੇ ਲੜੇ ਸੀਗੇ। ਤੇ ਜਿਹੜਾ ਬੰਦਾ ਜਿਹਦੀ ਘਰ ਵਾਲੀ ਦੀਆਂ ਵੀਡੀਓ ਬਣੀਆਂ, ਉਹ ਬੰਦਾ ਹੁਣ ਤੈਨੂੰ ਪਤਾ ਜਰਵਾਣਾ ਸੀਗਾ, ਤੇ ਉਹਨੇ ਕੀ ਕੀਤਾ ਬਈ ਇਹ ਜਿਹੜੇ ਬੰਦੇ ਨੂੰ ਇਹਨੂੰ ਬੰਦੇ ਨੂੰ ਕਹਿੰਦਾ ਵੀ ਵੱਟ ਪਾਈ ਆ, ਲੜਾਈ ਇਹਨਾਂ ਦੀ ਵੱਟ ਪਿੱਛੇ ਹੋਈ ਸੀ, ਖਿੱਚਣ ਪਿੱਛੇ ਹਨਾ। ਉਹ ਕਹਿੰਦਾ ਵੱਟ ਪਾਈ ਆ, ਜੇ ਕਹਿੰਦਾ ਹੁਣ ਵੱਟ ਤੋਂ ਮਿੱਟੀ ਮੇਰੇ ਵਾਲੇ ਪਾਸੇ ਡਿੱਗ ਪਈ ਹਿਸਾਬ ਲਾ ਲਈ। ਉਹ ਕਹਿੰਦਾ ਬਾਈ ਯਾਰ ਐਂ ਜੇ ਮਿੱਟੀ ਡਿੱਗ ਪਊ ਫੇਰ ਕਿੱਡੀ ਗੱਲ ਆ, ਜੇ ਮੈਂ ਚੱਕ ਦੂੰਗਾ। ਕਹਿੰਦਾ ਐਂ ਤਾਂ ਕਿਵੇਂ ਡਿੱਗ ਪਊਗੀ, ਜਾਂ ਤੂੰ ਸੱਟ ਕੇ ਦਿਖਾ। ਬਈ ਇਹਨੇ ਆਪਦੇ ਘਰੋਂ ਰਫਲ ਲੈ ਕੇ ਗਿਆ ਸੀ ਚੱਕ ਕੇ ਨਾ, ਇੱਥੋਂ ਤੂੰ ਤੂੰ ਮੈਂ ਮੈਂ ਕਰ ਦਿੰਦੇ, ਇਹ ਲੱਫੜੋ ਲੱਫੜੀ ਹੋ ਪਈ ਸੀ। ਜਦੋਂ ਇਹ ਇਹ ਬੰਦੇ ਨੇ ਜਿਹੜੇ ਬੰਦੇ ਨੇ ਇਹਨੇ ਉਹ ਕੁੱਟਿਆ ਸੀ ਮੁੰਡਾ ਜਿਹਨੇ ਵੀਡੀਓ ਬਣਾਈਆਂ, ਠੀਕ ਹੈ। ਜਦੋਂ ਵੀਡੀਓ ਬਣਾਈਆਂ ਉਹਦੇ ਦਿਲ ਦੇ ਵਿੱਚ ਪਾਪ ਰੱਖੀ ਬੈਠਾ ਸੀ। ਜਦੋਂ ਪਾਪ ਰੱਖੀ ਬੈਠਾ ਸੀ, ਜਦੋਂ ਬਈ ਪਾਪ ਰੱਖੀ ਬੈਠਾ ਸੀ, ਉਹ ਆਪਦੇ ਜ਼ਹਿਰ ਹੀ ਰੱਖੀ ਬੈਠਾ ਸੀ ਦਿਮਾਗ 'ਚ। ਇਹ ਜਨਾਨੀ ਨੂੰ ਨਹੀਂ ਸੀ ਪਤਾ ਵੀ ਇਹਨਾਂ ਦੀ ਪਹਿਲਾਂ ਲੜਾਈ ਹੋਈ ਵੀ ਆ, ਕਿਉਂਕਿ ਇਹ ਵਰਤਣ ਲੱਗ ਗਏ ਦੁਬਾਰੇ। ਜਦੋਂ ਸਾਲ ਦੋ ਸਾਲਾਂ ਬਾਅਦ ਲੋਕਾਂ ਨੇ ਚੱਲ ਕਿਹਾ ਯਾਰ ਵੀ ਤੁਸੀਂ ਚਾਚੇ ਤਾਏ ਦੇ ਮੁੰਡੇ ਆ, ਵਿਆਹ ਵੂਹ ਆਇਆ ਹੋਊਗਾ ਇਹਦਾ ਮੁੰਡੇ ਦਾ, ਉਦੋਂ ਵਰਤਣ ਲੱਗ ਗਏ ਸੀ ਇਹ। ਤੇ ਇਹਨੂੰ ਹੁਣ ਪਤਾ ਨਹੀਂ ਹੁੰਦਾ ਸੀ ਵੀ ਪਤਾ ਨਹੀਂ ਸੀ ਵੀ ਇਹ ਇਹਨਾਂ ਦੇ ਚਾਚੇ ਦਾ ਮੁੰਡਾ ਵੀ ਇਹ ਕੀ ਆਪਦੇ ਜ਼ਹਿਰ ਰੱਖੀ ਬੈਠਾ ਨਾ। ਉਹਨੂੰ ਆਏ ਸੀ ਚੱਲ ਯਾਰ ਜਵਾਕ ਹੋ ਜੂ ਚਾਚੇ ਦਾ ਤੇ ਇਹਦਾ ਕੀ ਇੱਕ ਬਰਾਬਰ ਹੀ ਆ, ਪਰ ਐਂ ਨਹੀਂ ਸੀ ਪਤਾ ਵੀ ਵੀ ਇਹਨਾਂ ਦੀ ਜ਼ਿੰਦਗੀ ਦੀ ਵੀ ਆਖਰੀ ਉਹ ਹੋ ਜੂ, ਆਖਰ ਕਰ ਦੂਗਾ ਬੰਦਾ, ਇੰਨਾ ਕੁਛ ਉਹਨੇ ਕੀਤਾ। ਬਈ ਮੈਂ ਕਹਿੰਦਾ ਸਿਰੇ ਦਾ ਉਹ ਗੰਦ ਨਿਕਲ ਗਿਆ ਵੀ ਇੱਕ ਜਨਾਨੀ ਦਾ ਵਿਸ਼ਵਾਸ ਜਿੱਤ ਕੇ ਉਹਦਾ ਵਿਸ਼ਵਾਸਘਾਤ ਕਰਕੇ ਤੇ ਉਹਦੀ ਦੁਸ਼ਮਣੀ ਕੱਢਣ ਦੇ ਮਾਰੇ ਨੇ ਤੇ ਕਿੱਥੋਂ ਤੱਕ ਗਿਰ ਗਿਆ।
ਦੁਸ਼ਮਣੀ ਕਿਹੜੀ ਪਈ ਸੀਗੀ ਉਹਨਾਂ ਦੀ?
ਦੁਸ਼ਮਣੀ ਵੱਟ ਪਿੱਛੇ ਹੋਈ, ਤੁਹਾਨੂੰ ਦੱਸਿਆ ਨਾ ਬਈ।
ਵੱਟ ਪਿੱਛੇ ਕਿਵੇਂ?
ਵੱਟ ਪਿੱਛੇ ਵੀ ਉਹ ਕਹਿੰਦਾ ਮਿੱਟੀ ਨਾ ਇੱਧਰ ਸਿੱਟੀ, ਵੱਟ ਕੱਢੀ ਸੀ ਸਾਹਮਣੇ, ਕਹਿੰਦਾ ਸਾਡੇ ਮਿੱਟੀ ਨਾ ਇੱਧਰ ਸਿੱਟੀ। ਜਦੋਂ ਉਹ ਕਹਿੰਦਾ ਮਿੱਟੀ ਤਾਂ ਬਈ ਡਿੱਗ ਪਊ ਮੈਂ ਤੈਨੂੰ ਚੱਕ ਦੂੰਗਾ, ਇਹ ਬਸ ਐ ਮਿੱਟੀ ਮੁੱਟੀ ਸਿੱਟਣ ਪਿੱਛੇ ਤੇ ਇਹ ਲਫੜੋ ਲਫੜੀ ਹੋ ਪਈ ਸੀਗੇ। ਇਹ ਉਦੋਂ ਬਸ ਸਾਲ ਬਾਅਦ ਇਹਨਾਂ ਦਾ ਸਮਝੌਤਾ ਵੀ ਹੋ ਗਿਆ ਸੀ, ਇਹ ਨਹੀਂ ਗੱਲ ਕੋਈ, ਤੇ ਵਿਆਹ ਤੇ ਵੀ ਇਕੱਠੇ ਸੀਗੇ, ਸੱਦੇ ਸੀਗੇ। ਪਰ ਹੁਣ ਇਹ ਨਹੀਂ ਸੀ ਪਤਾ ਵੀ ਉਹ ਬੰਦਾ ਇੰਨੀ ਜ਼ਹਿਰ ਰੱਖੀ ਬੈਠਾ ਸੀ ਮੇਰੇ, ਇਹਨੇ ਲਫੇੜੇ ਮਾਰੇ ਆ, ਮੈਨੂੰ ਕੁੱਟਿਆ, ਜੇ ਮੈਂ ਇਹਦੇ ਨਾਲ ਦੁਸ਼ਮਣੀ ਕੱਢਣੀ ਆ। ਦੁਸ਼ਮਣੀ ਇਹਨੇ ਸਿੱਧੇ ਮੱਥੇ ਕੱਢਦਾ ਕੱਢਦਾ ਉਹ ਪੁੱਠੇ ਮੱਥੇ ਕੱਢ ਗਿਆ, ਬਸ ਉਹਦੀ ਜਨਾਨੀ ਨੂੰ ਵਰਤ ਗਿਆ।
ਅੱਛਾ ਬਈ ਯਾਰ, ਇਦਾਂ ਘਟੀਆ ਸੋਚ ਵਾਲੇ ਇਨਸਾਨ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਰਹਿੰਦੇ ਆ?
ਬਈ ਯਾਰ ਮੈਂ ਤੁਹਾਨੂੰ ਦੱਸਦਾ, ਜੇ ਸੌ ਪਰਸੈਂਟ ਆ, ਸੌ ਚੋਂ ਬਾਈ ਤੀਹ ਕੁ ਪਰਸੈਂਟ ਹੀ ਲੋਕ ਚੰਗੇ ਹੋਣਗੇ, ਸੱਤਰ ਤਾਂ ਜ਼ਹਿਰ ਹੀ ਘੋਲਦੇ ਆ।
ਕਿਉਂਕਿ ਜੇ ਮਾੜਾ ਬੰਦਾ ਮਾੜੀ ਜਿਹੀ ਮਿਹਨਤ ਕਰਕੇ ਤਕੜਾ ਹੁੰਦਾ ਤਾਂ ਨਹੀਂ ਉਹਨੂੰ ਦੇਖ ਕੇ ਜਰਦੇ ਵੀ ਇਹ ਕਿਵੇਂ ਹੋ ਗਿਆ, ਇਹਦੇ ਕੋਲ ਪੈਸਾ ਕਿੱਧਰੋਂ ਆ ਗਿਆ, ਇਹ ਬਲੈਕ ਕਰਦਾ ਹੋਊ, ਫਲਾਨਾ ਕਰਦਾ ਹੋਊ, ਧਮਕਾ ਕਰਦਾ ਹੋਊਗਾ।
ਹੂੰ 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 ਹੂੰ
ਜੇ ਬੰਦਾ ਮਿਹਨਤ ਕਰਕੇ ਆਪਦੀ ਰੋਟੀ ਸੌਖੀ ਖਾਣ ਲੱਗ ਗਿਆ, ਰੋਟੀ ਸੌਖੀ ਤਾਂ ਨਹੀਂ ਜਰਨ ਦਿੰਦੇ।
ਹੂੰ
ਜੇ ਕਿਸੇ ਗਰੀਬ ਨਾਲ ਕੋਈ ਗਲਤ ਕੰਮ ਹੋ ਗਿਆ, ਉੱਥੇ ਉਹਨੂੰ ਝੇਡਾਂ ਕਰ ਕਰ ਮਾਰ ਦਿੰਦੇ ਆ।
ਹੂੰ
ਠੀਕ ਆ, ਉਹ ਚੀਜ਼ਾਂ ਲੋਕਾਂ ਦੇ ਵਿੱਚ ਹਜੇ ਵੀ ਆ। ਜਿੱਦੇ ਪਹਿਲਾਂ ਹੁੰਦਾ ਸੀ, ਪਹਿਲਾਂ ਲੋਕ ਬੀੜੀਆਂ ਰੱਖਦੇ ਸੀਗੇ, ਇੱਕ ਜੇ ਬੰਦਾ ਮਾੜਾ ਕਮਜ਼ੋਰ ਹੋ ਗਿਆ ਨਾ ਤੇ ਬੰਦੇ ਨੂੰ ਉਹਨੂੰ ਉਠਾਉਂਦੇ ਸੀ ਇਹ।
ਹੂੰ ਹੂੰ ਹੂੰ
ਤੇ ਹੁਣ ਕੀ ਕਰਦੇ, ਹੁਣ ਤਾਂ ਅਗਲਾ ਕਹਿੰਦਾ ਜੇ ਮਰਦਾ ਨੂੰ ਹੋਰ ਮਾਰੋ, ਠੀਕ ਆ ਨਾ।
ਨੋੜ ਮਾਰੋ। ਹੂੰ
ਤਕੜੇ ਨੂੰ ਤਕੜਾ ਤਾਂ ਹੋ ਹੀ ਜਾਂਦਾ ਜਿਹੜਾ ਹੋਈ ਜਾਂਦਾ, ਜਿਹੜਾ ਮਰਦਾ ਨਾ ਉਹਨੂੰ ਉਠਾਉਂਦੇ ਨੇ, ਉਹਨੂੰ ਮਾਰਦੇ ਆ, ਉਹਨੂੰ ਕਹਿੰਦੇ ਵੀ ਇਹਨੂੰ ਹੋਰ ਮਾਰਨ ਦੇ।
ਹੂੰ ਹੂੰ
ਇਹ ਚੀਜ਼ਾਂ ਲੋਕਾਂ 'ਚ ਆਮ ਹੋ ਗਈਆਂ।
ਹੂੰ
ਤੇ ਵੀ ਉਹੀ ਚੀਜ਼ ਇਹਨੇ ਕੀਤੀ, ਇਹਨੇ ਕੀ ਕੀਤੀ ਭੈਣ ਜੇ ਮੁੰਡਿਆਂ ਚਤਾਵੇ ਨੇ ਵੀ ਤੂੰ ਸਾਲਿਆ ਜੇ ਤੂੰ ਦੁਸ਼ਮਣੀ ਕੱਢਣੀ ਆ ਤੂੰ ਉਹਨੂੰ ਸਿੱਧਾ ਜਾ ਕੇ ਮਿਲ ਵੀ ਬਾਈ ਤੂੰ ਮੈਨੂੰ ਕੁੱਟਿਆ ਸੀ, ਅੱਜ ਮੈਂ ਵੀ ਤੇਰੇ ਬਰਾਬਰ ਦਾ, ਜਾ ਵੇਖ ਮੇਰੇ ਨਾਲ ਹਨਾ।
ਹੂੰ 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 ਇਹ ਜਨਾਨੀਆਂ ਵਾਲੀਆਂ ਗੱਲਾਂ ਨੇ।
ਤੇ ਪਰ ਤੂੰ ਆਹ ਕੀ ਗੱਲ ਕਰਨ ਲੱਗ ਗਿਆ। ਤੇ ਫਿਰ ਉਹ ਸੁਣਿਆ ਵੀ ਕਹਿੰਦੇ ਵੀ ਪਹਿਲਾਂ ਉਹ ਜਿਹੜੀ ਇਹਦੇ ਤਾਏ ਦੀ ਕੁੜੀ ਸੀ ਉਹਦੇ ਤੇ ਵੀ ਇਹਨੇ ਲਾਈਨ ਮਾਰਦਾ ਹੁੰਦਾ ਸੀ ਵੀ ਮੇਰੇ ਨਾਲ ਕਿਤੇ ਇਹ ਹੱਥ ਹੇਠ ਆਵੇ ਤੇ ਮੈਂ ਇਹਦੀ ਵੀਡੀਓ ਵਾਇਰਲ ਕਰਾਂ।
ਹੂੰ ਹੂੰ
ਪਰ ਉਹ ਕੁੜੀ ਸਿਆਣੀ ਸੀਗੀ, ਉਹਨੇ ਸੋਚਿਆ ਵੀ ਤਾਂ ਮੇਰੇ ਚਾਚੇ ਦਾ ਮੁੰਡਾ, ਮੇਰਾ ਭਰਾ, ਮੈਂ ਇਹਦੇ ਨਾਲ ਕਿਉਂ ਗੱਲਬਾਤ ਕਰਾਂ, ਜਾਂ ਇਹ ਤਾਂ ਵੀ ਪਤਾ ਨਹੀਂ ਕਿਹੇ ਜਿਹੇ ਹਾਲਾਤ ਉਹ ਕੀਤੇ ਆ।
ਹੂੰ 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 ਹੂੰ
ਪਰ ਵੀ ਇਹਨੇ ਬਾਈ ਸਾਡੇ ਪਿੰਡ ਦੀ ਬੇਇੱਜ਼ਤੀ ਕਰਾਤੀ ਯਾਰ।
ਹੂੰ
ਸਾਡੇ ਪਿੰਡ 'ਚ ਲੋਕ ਜਿਹੜੇ ਆਉਂਦੇ ਆ, ਰਿਸ਼ਤੇਦਾਰ ਆਉਂਦੇ ਜਾਂ ਹੋਰ ਆਉਂਦੇ ਆ, ਅਗਲਾ ਦੇਖ ਕੇ ਐਂ ਕਹਿੰਦਾ, ਅਗਲਾ ਕਹਿੰਦਾ ਭੈਣ ਚੋਦ ਤੁਹਾਡੇ ਪਿੰਡ ਦੇ ਐਡੇ ਲੋਕ ਫੁੱਦੂ ਆ ਯਾਰ, ਚਾਚੇ ਤਾਇਆਂ ਨਾਲ ਹੀ ਆਹ ਕੁਛ ਕਰੀ ਜਾਂਦੇ ਆ, ਚਾਚੇ ਦਾ ਮੁੰਡਾ ਹੋ ਕੇ ਉਹਨੇ ਇਹ ਕੁਛ ਕੀਤਾ।
ਹੂੰ ਹੂੰ ਹੂੰ
ਨਹੀਂ ਅਗਲਾ ਇੱਜ਼ਤ ਪਿੱਛੇ ਤਾਂ ਕੀ ਕੁਛ ਕਰਦਾ।
ਇੱਕ ਯਾਰ ਬਈ ਅ, ਜਿਹੜੀਆਂ ਕੁੜੀਆਂ ਨੇ, ਮੁੰਡੇ ਨੇ, ਉਹ ਆਪਣੀਆਂ ਫੋਟੋਆਂ ਖਿੱਚ ਕੇ ਰੱਖ ਲੈਂਦੇ ਨੇ ਵੀ ਯਾਰ ਹਨਾ ਵੀ ਯਾਦਗਿਰੀ ਰਹਿ ਜੂਗੀ। ਉਹ ਯਾਦਗਿਰੀ ਰੱਖ ਲੈਂਦੇ ਆ ਫੋਟੋਆਂ ਖਿੱਚ ਕੇ, ਆਪਣੀਆਂ ਵੀਡੀਓ ਬਣਾ ਲੈਂਦੇ ਆ ਵੀ ਆਪਣਾ ਜਦੋਂ ਹੋਟਲਾਂ 'ਚ ਮਿਲਦੇ ਆ ਉਹ ਫੋਟੋਆਂ ਫੋਟੋਆਂ ਬਣਾ ਬਣਾ ਕੇ ਰੱਖ ਲੈਂਦੇ ਆ ਆਪਣੀਆਂ। ਉਹ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਬਈ ਯਾਦਗਿਰੀ ਨਹੀਂ, ਪ੍ਰੋਡਿਊਸਰ ਵਾਲੀ ਗੱਲ ਸਹੀ ਆ, ਉਹ ਚਿੱਤਰਾਂ ਨਾਲ ਬੰਬ ਬੰਨਣ ਵਾਲਾ ਕੰਮ ਹੁੰਦਾ।
ਹੂੰ
ਏ ਆਈ ਦਾ ਜ਼ਮਾਨਾ, ਤੁਹਾਡਾ ਪਤਾ ਨਹੀਂ, ਤੁਸੀਂ ਫੋਟੋ ਵੀ ਖਿੱਚ ਲਈ, ਤੁਹਾਡਾ ਇਹ ਨਹੀਂ ਪਤਾ ਉਹ ਫੋਟੋ ਦਾ ਵੀ ਕੀ ਬਣਾ ਕੇ ਲਾ ਦੇਣਾ, ਠੀਕ ਆ, ਤੁਹਾਡਾ ਲਾ ਕੇ ਗਾਲ।
ਹੂੰ
ਉਹ ਚੀਜ਼ ਹੀ ਉਹ ਆ ਵੀ ਇਹ ਜਦੋਂ ਕਰਦੇ ਆ ਵੀ ਇਹਨਾਂ ਦਾ ਸਿਸਟਮ, ਜਦੋਂ ਤੁਸੀਂ ਵੀਡੀਓ ਬਣਾਉਣੇ ਆ, ਪਹਿਲੀ ਗੱਲ ਤਾਂ ਤੁਹਾਡਾ ਫੋਨ ਨਹੀਂ ਹੱਥ 'ਚ ਆਉਣਾ ਚਾਹੀਦਾ।
ਹੂੰ ਹੂੰ
ਤੁਸੀਂ ਆਪਦਾ ਕੋਈ ਕੰਮ ਮਿਲਦੇ ਆ, ਜਿਸਮ ਆਪਦੇ ਜਿਸਮ ਸੰਬੰਧ ਬਣਾਉਣੇ ਆ ਨਾ, ਤੇ ਤੁਸੀਂ ਇਹ ਚੀਜ਼ਾਂ ਨਾ ਕਰੋ, ਬਸ ਤੁਹਾਡਾ ਫੋਨ ਨਾ ਨੇੜੇ ਹੋਵੇ।
ਹੂੰ ਹੂੰ
ਤੁਸੀਂ ਇਹਨਾਂ ਨੇ ਅੱਜ ਕੱਲ੍ਹ ਮੈਂ ਤੁਹਾਨੂੰ ਦੱਸਦਾ, ਜਿੰਨੀ ਨਵੀਂ ਜਨਰੇਸ਼ਨ ਆ ਜਾਂ ਮੁੰਡੇ ਆ ਕੁੜੀਆਂ, ਬਈ ਹਰ ਇੱਕ ਨੂੰ ਇਹ ਹੋਇਆ ਵਾ, ਮਿਲਦੇ ਆ ਉਹ ਮਿੱਟ ਕਿਸ ਕਰਦੇ ਵੀ ਫੋਟੋਆਂ ਖਿੱਚਦੇ ਆ, ਸਰੀਰਕ ਸੰਬੰਧ ਬਣਾਉਂਦੇ ਵੀ ਵੀਡੀਓ ਫੋਟੋਆਂ ਬਣਾਉਂਦੇ ਆ।
ਹੂੰ ਹੂੰ
ਉਹ ਜਦੋਂ ਲੀਕ ਹੋ ਜਾਂਦੇ ਆ, ਫਿਰ ਜਿਹੜੀਆਂ ਥੋੜ੍ਹੀਆਂ ਜਿਹੀਆਂ ਮਾੜੀਆਂ ਜਿਹੀਆਂ ਅਣਖਾਂ ਵਾਲੀਆਂ ਹੁੰਦੀਆਂ ਉਹ ਤਾਂ ਮਰ ਜਾਂਦੀਆਂ, ਤੇ ਜਿਹੜੀਆਂ ਹੁੰਦੀਆਂ ਬੇਸ਼ਰਮ ਫਿਰ ਉਹਨਾਂ ਦਾ ਹੱਸ ਕੇ ਸਰ ਜਾਂਦਾ ਬਈ, ਠੀਕ ਆ ਨਾ।
ਹੂੰ ਹੂੰ
ਅਗਲਾ ਕਹਿੰਦਾ ਫਿਰ ਸਾਡਾ ਕੀ ਹੋ ਜਾਊਗਾ, ਹੋਰ ਹੋ ਜਾਣ ਜਿਹਨਾਂ ਨਾਲ।
ਮਾਂ ਪਿਓ ਦੇ ਕੀ ਹਾਲਾਤ ਬਣਦੇ ਫਿਰ ਉਦੋਂ?
ਮਾਂ ਪਿਓ ਤਾਂ ਬਈ ਮਾਂ ਪਿਓ ਨੂੰ ਮਾਂ ਪਿਓ ਪੁੱਛਿਆ ਜਾਂਦਾ।
ਹੂੰ
ਇਹ ਜਿਹੜੀ ਫਿਰ ਬੇਸ਼ਰਮ ਹੁੰਦੇ ਜਿਹੜੀਆਂ ਇਹੋ ਜਿਹੀਆਂ ਕੱਢੀਆਂ ਵੱਢੀਆਂ ਹੀ ਹੁੰਦੀਆਂ, ਸਮਝ ਲਓ, ਉਹ ਜਿਹੜੀਆਂ ਜਿਨ੍ਹਾਂ ਨੂੰ ਕੋਈ ਚੜ੍ਹੀ ਲੱਥੀ ਦੀ ਹੁੰਦੀ ਨਹੀਂ। ਜਦੋਂ ਮਾਂ ਪਿਓ ਦਾ ਤਾਂ ਉਹਨਾਂ ਨੇ ਸੋਚਣਾ ਹੀ ਨਹੀਂ, ਜੇ ਮਾਂ ਪਿਓ ਦਾ ਸੋਚਣ ਤਾਂ ਵੀਡੀਓ ਕਿਉਂ ਬਣਾਉਣਾ, ਠੀਕ ਆ ਨਾ।
ਹੂੰ ਕੀ ਕਹਿਣਾ ਚਾਹਣਾ ਵੀ ਉਹ ਲੋਕਾਂ ਨੂੰ ਕੀ ਕਹਿਣਾ ਚਾਹਣਾ ਜਿਹੜੇ ਇਹੋ ਜਿਹਾ ਕੰਮ ਕਰਦੇ ਨੇ? ਜੇ ਗੱਲਬਾਤ ਹੈਗੀ ਹੈ ਤੁਹਾਡੀ ਵੀ ਇਹਦੇ ਪਰਦੇ 'ਚ ਰੱਖੋ ਜਾਂ ਆਪਦੇ ਘਰ ਦੇ ਜਿਹੜੇ ਸਿਸਟਮ ਆ ਉਹ ਪਰਦੇ 'ਚ ਰੱਖੋ, ਪਰ ਕਈ ਲੋਕ ਇਹੋ ਜਿਹੇ ਹੁੰਦੇ ਛੋਟੀ ਮ- ਮੱਤ ਦੇ ਮਾਲਕ ਹੁੰਦੇ ਆ ਜਿਨ੍ਹਾਂ ਦੇ ਪਚਦੀ ਨਹੀਂ ਚੀਜ਼, ਤੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਬਈ ਮੈਂ ਇੱਕ ਗੱਲ ਕਹਿਣਾ,
ਉਹਦਾ ਪਰਿਵਾਰ ਜੇਲ੍ਹ 'ਚ ਆ।
ਜੇ ਪਿਆਰ ਆ ਉੱਥੇ ਦੁਸ਼ਮਣੀ ਵੀ ਕਈ ਵਾਰੀ ਪੈ ਜਾਂਦੀ ਹੁੰਦੀ ਆ।
ਹੂੰ ਹੂੰ
ਜੇ ਹੁਣ ਮੰਨ ਕੇ ਚੱਲ ਇਹ ਬੰਦੇ ਨੇ ਐਡਾ ਗਲਤ ਕੰਮ ਕੀਤਾ, ਅੱਜ ਉਹਨਾਂ ਦਾ ਪਰਿਵਾਰ ਵੀ ਸੰਤਾਪ ਹੰਢਾਈ ਜਾਂਦਾ ਤੇ ਇਹਨਾਂ ਦਾ ਵੀ ਹੰਢਾਈ ਜਾਂਦਾ, ਕਿਉਂਕਿ ਹੁਣ ਇਹ ਜੇਲ੍ਹ 'ਚ ਆ, ਕੀ ਪਤਾ ਕਿੰਨਾ ਟਾਈਮ ਨਾ ਬਾਹਰ ਆਵੇ।
ਹੂੰ ਹੂੰ ਹੂੰ
ਜੇ ਬਾਹਰ ਆ ਕੇ ਹੋ ਸਕਦਾ ਤਾਂ ਮੁੰਡੇ ਦਾ ਮਾਂ ਪਿਓ ਨਹੀਂ ਚੱਕਦੇ, ਠੀਕ ਹੈ ਨਾ, ਇਹ ਪਤਾ ਨਹੀਂ ਹੁੰਦਾ ਹਨਾ ਵੀ ਇਹ ਦੁਸ਼ਮਣੀ ਕਿੱਥੋਂ ਤੱਕ ਜਾਊਗੀ।
ਹੂੰ
ਨੰਬਰ ਦੋ, ਜਿਹੜੇ ਇਹ ਵੀਡੀਓ ਬਣਾਉਂਦੇ, ਫੋਟੋਆਂ ਬਣਾਉਂਦੇ, ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਹੂੰ
ਕਈ ਵਾਰੀ ਪਿਆਰ ਆ ਤੁਹਾਡਾ, ਦੋ ਸਾਲ ਤੁਹਾਡਾ ਪਿਆਰ ਆ, ਤੀਜੇ ਸਾਲ ਕਈ ਵਾਰ ਤੁਹਾਡੀ ਗੱਲਬਾਤ ਟੁੱਟ ਜੇ।
ਹੂੰ
ਹੁਣ ਮੈਂ ਬਹੁਤ ਵੇਖਿਆ ਬੰਦੇ ਜਿਹੜੇ ਬਲੈਕਮੇਲ ਕਰਦੇ ਆ, ਠੀਕ ਆ, ਬੰਦੇ ਵੇਖ ਲਓ ਜਾਂ ਕੁੜੀਆਂ ਵੇਖ ਲਓ, ਕੁੜੀਆਂ ਕਈ ਵਾਰੀ ਬਲੈਕਮੇਲ ਕਰਨ ਲੱਗ ਜਾਂਦੀਆਂ, ਤੂੰ ਐਂ ਮੈਂ ਤੇਰੇ ਨਾਲ ਐਂ ਕਰ ਦੂੰ, ਮੁੰਡੇ ਕਰਨ ਲੱਗ ਜਾਂਦੇ ਹਨਾ ਵੀ ਜਾਂ ਸਾਨੂੰ ਪੈਸੇ ਦੇ ਜਾਂ ਮੈਨੂੰ ਮਿਲ।
ਹੂੰ
ਕਈ ਵਾਰੀ ਕੁੜੀਆਂ ਦੇ ਵਿਆਹ ਹੋਇਆਂ ਤੋਂ ਬਾਅਦ ਕਲੇਸ਼ ਪਏ ਵੇ ਆ, ਤਲਾਕ ਹੋਏ ਵੇ ਆ, ਬ- ਕੁੜੀਆਂ ਦੀਆਂ ਵੀਡੀਓ ਵਾਇਰਲ ਕਰ ਦਿੰਦੇ ਆ, ਕਿਉਂਕਿ ਵਿਆਹ ਤੋਂ ਬਾਅਦ ਅਗਲਾ ਮੁੰਡਾ ਕੋਈ ਹੁੰਦਾ ਵੀ ਮੈਨੂੰ ਮਿਲ ਨਹੀਂ ਐਂ ਕਰ ਦੂੰ।
ਹੂੰ ਹੂੰ ਇਹ ਗਲਤ ਆ ਚੀਜ਼ਾਂ,
ਬਈ ਬਹੁਤ ਗਲਤ ਆ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਨਹੀਂ ਹੋਣੀਆਂ ਚਾਹੀਦੀਆਂ।
ਨਹੀਂ ਹੋਣੀਆਂ ਚਾਹੀਦੀਆਂ।
ਭਲਾ ਤੁਸੀਂ ਜਿੱਡੇ ਕਈ ਵਾਰੀ ਬੰਦੇ ਆਪਦੀਆਂ ਘਰ ਵਾਲਿਆਂ ਦੀਆਂ ਵੀਡੀਓ ਬਣਾਉਂਦੇ, ਦੱਸ ਤੁਸੀਂ ਸਾਲੋ ਕਿਹਨੂੰ ਦਿਖਾਉਣੀਆਂ?
ਹੂੰ ਹੂੰ
ਇੱਕ ਕਮਰੇ ਦੇ ਵਿੱਚ ਤੁਹਾਡਾ ਰਿਲੇਸ਼ਨ ਆ, ਉਹ ਤੁਸੀਂ ਬਾਹਰ ਕਿਹਨੂੰ ਪ੍ਰੂਵ ਕਰਨਾ ਚਾਹੁੰਦੇ?
ਬਾਅਦ ਚ ਸਫਾਈਆਂ ਦਿੰਦੇ ਆ ਵੀ ਯਾਰ ਅਸੀਂ ਤਾਂ ਇਹ ਚੀਜ਼ ਕੀਤੀ ਨਹੀਂ।
ਨਹੀਂ ਨਹੀਂ, ਇਹ ਬੰਦੇ ਆਪ ਜਾਣ ਕੇ ਹੀ ਉਹ ਕਰੀ ਜਾਂਦੇ ਆ, ਸਾਰਾ ਕੁਝ ਆਪਦੀ ਸਹਿਮਤੀ ਨਾਲ ਬਣਦਾ, ਜਨਾਨੀ ਨੂੰ ਵੀ ਪਤਾ ਹੁੰਦਾ, ਬੰਦੇ ਨੂੰ ਵੀ ਪਤਾ ਹੁੰਦਾ, ਪਰ ਨਾਲੇ ਇੰਨੀਆਂ ਵੀਡੀਓ ਵਾਇਰਲ ਹੋਈ ਜਾਂਦੀਆਂ ਲੋਕਾਂ ਦੀਆਂ, ਬਣਾਉਣੋਂ ਫਿਰ ਵੀ ਨਹੀਂ ਹਟਦੇ।
ਹੂੰ
ਇਹ ਕਿਉਂ ਆ? ਕਿਉਂਕਿ ਬਾਈ ਦਿਮਾਗ ਜਿਹੜੀ ਨੈਰੋ ਮਾਈਂਡਡ ਸੋਚ ਹੋਈ ਪਈ ਲੋਕਾਂ ਦੀ। ਵੀਡੀਓ ਫੋਨ ਦੇ ਵਿੱਚ ਤੁਸੀਂ ਕੀ ਰੱਖ ਲੈਂਦੇ ਆ, ਕੀ ਕੁੜੀਆਂ ਕੀ ਮੁੰਡੇ ਕੀ ਭੈਣ ਇਹੀ ਰੱਖੀ ਰੱਖਦੇ ਆ, ਤੇ ਕਿ ਬਾਈ ਉਹਨਾਂ ਨੂੰ ਪਤਾ ਨਹੀਂ ਵੀ ਸਾਡਾ ਫੋਨ ਕਿਸੇ ਨੇ ਫੜ ਲਿਆ ਜਾਂ ਕੋਈ ਗੱਲਬਾਤ ਹੋ ਗਈ ਤਾਂ ਲੀਕ ਹੋਊਗਾ ਹੀ ਹੋਊਗਾ, ਠੀਕ ਆ ਨਾ?
ਹੂੰ ਹੂੰ
ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਚਲੋ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਦੋਸਤੋ, ਅੱਜ ਜਿਹੜੀ ਤੁਸੀਂ ਖਬਰ ਵੇਖੀ ਹੈ, ਇਸ ਖਬਰ ਦੇ ਵਿੱਚ ਤੁਸੀਂ ਵੇਖੋਗੇ ਵੀ ਯਾਰ ਉਹ ਇਨਸਾਨ ਕਿੰਨੀ ਘਟੀਆ ਸੋਚ ਦਾ ਮਾਲਕ ਹੋਊਗਾ ਜਿਹਨੇ ਉਸ ਘਰ ਵਾਲੇ ਦੀਆਂ ਵੀਡੀਓ ਬਣਾ ਕੇ ਆਪਣੇ ਦੇ ਨਾਲ ਤੇ ਲੋਕਾਂ ਮੂਹਰੇ ਪ੍ਰਦਰਸ਼ਨ ਕਰਤੀਆਂ ਯਾਰ, ਉਹਦੇ ਘਰ ਵਾਲੇ ਨੂੰ ਭੇਜਤੀਆਂ। ਉਹਦਾ ਘਰ ਵਾਲਾ ਅੱਜ ਦੁਨੀਆ ਤੇ ਨਹੀਂ ਹੈਗਾ, ਉਹਦੀ ਘਰ ਵਾਲੀ ਵੀ ਦੁਨੀਆ ਤੇ ਨਹੀਂ ਹੈਗੀ, ਸਿਰਫ ਇੱਕ ਛੋਟੀ ਜਿਹੀ ਵਜ੍ਹਾ ਕਰਕੇ। ਕਿਉਂ ਤੰਗ ਕਰਦੀਆਂ ਨੇ ਬੁੜੀਆਂ, ਕਿਉਂ ਤੰਗ ਕਰਦੀਆਂ ਨੇ ਸੱਸਾਂ ਮੁੰ ਕੁੜੀਆਂ ਨੂੰ ਵੀ ਮੈਨੂੰ ਮੁੰਡਾ ਚਾਹੀਦਾ ਜਾਂ ਸਾਨੂੰ ਕੁੜੀ ਚਾਹੀਦੀ ਹੈ, ਸਾਨੂੰ ਮੁੰਡਾ ਚਾਹੀਦਾ, ਸਾਨੂੰ ਕੁੜੀ ਚਾਹੀਦੀ ਆ, ਜਿਹਦੀ ਕਰਕੇ ਆਪਣੇ ਮੁੰਡੇ ਦੀ ਤਾਂ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਆਪਣੇ ਮੁੰਡੇ 'ਚ ਵੀ ਨੁਕਸ ਹੈਗਾ। ਜਿਹੜਾ ਉਹਨਾਂ ਦੇ ਮੁੰਡੇ 'ਚ ਨੁਕਸ ਹੈ ਤੇ ਉਹ ਤੁਸੀਂ ਕਢਾਉਂਦੇ ਨਹੀਂ ਤੇ ਕੁੜੀਆਂ ਨੂੰ ਗਲਤ ਸਟੈਪ ਚੁਕਵਾਉਂਦੇ ਹੋ। ਬਾਅਦ 'ਚ ਕੁੜੀਆਂ ਕੀ ਕਰਨ, ਸਤੀਆਂ ਹੋਈਆਂ ਹੋਰਾਂ ਮੁੰਡਿਆਂ ਨਾਲ ਗੱਲਾਂ ਬਾਤਾਂ ਕਰਦੀਆਂ ਵੀ ਚੱਲ ਮੇਰਾ ਘਰ ਵਸ ਜੇ, ਮੈਂ ਚੁੱਪ ਚਪੀਤੇ ਆਪਣਾ ਬੱਚਾ ਲੈ ਲਾਂ। ਨੁਕਸ ਤੁਹਾਡੇ ਮੁੰਡੇ 'ਚ ਹੁੰਦਾ, ਤੁਸੀਂ ਕੁੜੀਆਂ 'ਚ ਕੱਢੀ ਜਾਂਦੇ ਹੋ ਬਾਅਦ 'ਚ ਯਾਰ। ਇਹ ਬਹੁਤ ਮਾੜੀ ਗੱਲ ਆ। ਬਾਅਦ ਦੇ ਵਿੱਚ ਯਾਰ ਤੁਸੀਂ ਕਹਿੰਦੇ ਹੋ ਵੀ ਯਾਰ ਆਹ ਕੀ ਹੋ ਗਿਆ। ਹਾਂ, ਵੇਖੋ ਕੀ ਚੱਲ ਰਿਹਾ ਦੁਨੀਆ ਤੇ। ਕੁੜੀਆਂ ਨੂੰ ਮੈਂ ਗੱਲ ਮੇਨ ਕਹਿਣਾ ਚਾਹੁੰਦਾ ਵੀ ਇੱਕ ਗੱਲ ਕਹਿਣਾ ਚਾਹੁੰਦਾ, ਜੇ ਆਪਣੇ ਘਰ ਵਾਲੇ ਨਾਲ ਤੁਹਾਡੀ ਗੱਲਬਾਤ ਆ, ਤੁਸੀਂ ਕਿਉਂ ਕਿਉਂ ਬਾਹਰ ਮੂੰਹ ਮਾਰਦੀਆਂ? ਤੇ ਦੂਜੀਆਂ ਜਿਹੜੀਆਂ ਕੁਆਰੀਆਂ ਕੁੜੀਆਂ ਨੇ ਉਹ ਆਪਣੇ ਬੋਆਏਫਰੈਂਡਾਂ ਨਾਲ ਫੋਟੋਆਂ ਖਿੱਚ ਲੈਂਦੀਆਂ, ਆਪਣੇ ਨਗੇਜ ਵਿਖਾਈ ਜਾਂਦੀਆਂ ਹਨਾ। ਉਸ ਤੋਂ ਬਾਅਦ ਜਦੋਂ ਘਰ ਬੋਆਏਫਰੈਂਡ ਨਾਲ ਵਿਗੜ ਜਾਂਦੀ ਤਾਂ ਉਹ ਤੋਂ ਬਾਅਦ ਉਹ ਲੀਕ ਕਰ ਦਿੰਦਾ ਫੋਟੋਆਂ, ਵੀਡੀਓ ਲੀਕ ਕਰ ਦਿੰਦਾ। ਇਹਦਾ ਇੱਕ ਬੰਬ ਬੰਨ੍ਹ ਕੇ ਰੱਖ ਲੈਂਦੀਆਂ ਕੁੜੀਆਂ। ਬਾਅਦ ਦੇ ਵਿੱਚ ਤੁਸੀਂ ਕਹਿੰਦੇ ਵੀ ਅਸੀਂ ਗਲਤ ਨਹੀਂ ਹੈਗੀਆਂ, ਤੇ ਹੋਰ ਕੌਣ ਗਲਤ ਆ? ਕਿਉਂ ਪੰਜਾਬ ਦੇ ਵਿੱਚ ਤੁਸੀਂ ਗੰਦ ਪਾਇਆ ਹੋਇਆ? ਕਿਉਂ ਪੰਜਾਬ ਦੇ ਵਿੱਚ ਮਹਾਕਲਯੁਗ ਲਿਆ ਰਹੇ ਹੋ ਤੁਸੀਂ? ਕਿਉਂ ਤੁਸੀਂ ਦੇਵੀ ਦੇਵਤਿਆਂ ਨੂੰ ਕਿਉਂ ਨਹੀਂ ਮੰਨਦੇ? ਕਿਉਂ ਸਿੱਧੇ ਰਾਹ ਨਹੀਂ ਜਾਂਦੇ? ਕਿਉਂ ਨਹੀਂ ਆਪਣੀ ਜ਼ਿੰਦਗੀ ਬਾਰੇ ਸੋਚਦੇ? ਕਿਉਂ ਇਹ ਚੀਜ਼ਾਂ ਵਿੱਚ ਵੜਦੇ ਹੋ?
ਬਹੁਤ ਮਾੜੀ ਗੱਲ ਆ ਤੁਹਾਡੀ। ਇਸ ਕਰਕੇ ਮੈਂ ਤੁਹਾਨੂੰ ਇੱਕ ਗੱਲ ਮੈਂ ਸਮਝਾਉਣਾ ਹੁੰਨਾ, ਨਾ ਇਹ ਚੀਜ਼ਾਂ 'ਚ ਵੜੋ, ਨਾ ਇਹ ਚੀਜ਼ਾਂ 'ਚ ਵੜੋ, ਆਪਣੀ ਜ਼ਿੰਦਗੀ ਬਾਰੇ ਸੋਚੋ, ਆਪਣੀ ਪਹਿਲੇ ਜ਼ਿੰਦਗੀ ਨੂੰ ਬਣਾਓ, ਬਾਅਦ ਵਿੱਚ ਜਿਹੜੇ ਧੱਕੇ ਖਾਣੇ ਆ ਤੁਸੀਂ ਖਾਈ ਚੱਲਿਓ, ਜਿਹੜੇ ਕੁਝ ਕਰਨਾ ਕੁਝ ਕਰੀ ਚੱਲਿਓ, ਬਥੇਰਾ ਕੁਝ ਅੱਜ। ਪਹਿਲਾਂ ਜ਼ਿੰਦਗੀ ਜ਼ਰੂਰੀ ਹੈ, ਪੈਸਾ ਜ਼ਰੂਰੀ ਆ। ਜ਼ਿੰਦਗੀ ਦੇ ਵਿੱਚ ਰਹਿਣ ਵਾਸਤੇ, ਸਰਵਾਈਵ ਕਰਨ ਵਾਸਤੇ ਪੈਸਾ ਬਹੁਤ ਜ਼ਰੂਰੀ ਆ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।